ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡਾ ਭੁਝੰਗੀ ਜਿਹੜਾ ਵਾ ਬਿਲਕੁਲ ਬਾਣੇ 'ਚ ਤਿਆਰ ਬਾਰ ਤਿਆਰ ਹੋ ਗਿਆ, ਦਮਾਲਾ ਸਜਾ ਲਿਆ, ਬਸ ਹੁਣ ਵਸਤਰ ਪਾ ਰਿਹਾ ਵਾ। ਚਲੋ ਪਾਓ ਗੁਰਮੁਖ ਜੀ, ਵਸਤਰ ਪਾਓ ਜੀ। ਅੱਜ ਜਾਣਾ ਨਾ ਆਪਾਂ, ਅੱਜ ਕਿੱਥੇ ਜਾਣਾ? ਬਾਬੇ ਤੇ? ਹਾਂ, ਬਾਬਾ ਜੀ ਦੇ। ਠੀਕ ਆ, ਅੱਜ ਨਗਰ ਕੀਰਤਨ ਨਿਕਲ ਰਿਹਾ ਹਨਾ, ਤੇ ਸਿੰਘ ਸੱਜ ਰਹੇ ਆ ਹਨਾ, ਬਹੁਤ ਸੋਹਣਾ ਸੱਜ ਰਿਹਾ ਮੇਰਾ ਪੁੱਤ। ਮਾਲਕ ਕਿਰਪਾ ਕਰੇ ਕਿ ਸਭ ਨੂੰ ਇਸੇ ਤਰ੍ਹਾਂ ਹੀ ਨਾਮ ਦੀ ਦਾਤ ਬਖਸ਼ੇ ਤੇ ਭੁਝੰਗੀ ਦੀ ਵੀ ਦਾਤ ਹਰ ਇੱਕ ਨੂੰ ਬਖਸ਼ੇ। ਲਓ ਪੁੱਤ ਖਲੋਇਆ। ਵਾਹ ਜੀ ਵਾਹ। ਹੁਣ ਆਪਾਂ ਇੱਕ ਫਤਿਹ ਦੀ ਸਾਂਝ ਪਾਉਣੀ ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਕਮਰ ਕਸਾ ਸਜਾਈਏ ਹਨਾ। ਐਨੋ ਪੁੱਤ, ਹਾਂ, ਸਿੱਧੇ ਸਿੱਧੇ ਖੜੇ ਜਾਓ, ਸਿੱਧੇ ਸਿੱਧੇ ਖੜੇ ਜਾਓ। ਪਹਿਲਾਂ ਕਮਰ ਕਸਾ ਲਾ ਲਈਏ, ਫਿਰ ਆਪਾਂ ਫੜਦੇ ਹਾਂ।
ਪ੍ਰਸ਼ਾਦ।
ਜਪ ਕਰ ਵਾਹਿਗੁਰੂ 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 ਖੜੇ ਖੜੇ।